ਇਹਨੂੰ ਬੰਦ ਕਰ ਯਾਰ।
ਚਾਹੀਦਾ ਮੇਰੇ ਪੋਤੇ ਦਾ ਕੀ ਕਸੂਰ ਆ? ਤੁਸੀਂ ਦੁਸ਼ਮਣ ਨੂੰ ਮਾਰਦਾ, ਦੁਸ਼ਮਣ ਨੂੰ ਮਾਰ ਦੇ। ਮੇਰੇ ਪੋਤੇ ਦਾ ਕੀ ਕਸੂਰ ਆ? ਮੇਰੇ ਪੋਤੇ ਨੇ ਕੀ ਬੁਰਾ ਕਰਤਾ? ਮੇਰਾ ਪੋਤਾ ਵੀਡੀਓ ਵੀਡੀਓ ਬਣਾਈ ਜਾਂਦੇ ਹੋ। ਉਹ ਪੁੱਤ ਵੀ ਕਰ ਸਕਦੇ ਤੁਸੀਂ, ਪੁੱਤ ਵੀ ਕਰ ਸਕਦੇ ਹੋ।
ਸਾਡਾ ਬੱਚਾ ਨਜਾਇਜ਼ ਮਾਰਿਆ।
ਮੇਰਾ ਪੋਤਾ ਹੈ, ਕੁਛ ਵੀ ਚਾਹੀਦਾ।
ਜਿਹਨੇ ਉਹਦੇ ਗੋਲੀ ਮਾਰੀ, ਉਹ ਆਪਣੇ ਮਰਾ ਲਵੇ,
ਆਪਣੇ ਮਾਰ ਦੇ ਗੋਲੀ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਗੁੰਡਾ ਰਾਜ ਖਤਮ ਕਰੋ, ਖਤਮ ਕਰੋ, ਖਤਮ ਕਰੋ, ਗੁੰਡਾ ਰਾਜ ਖਤਮ ਕਰੋ। ਪੰਜਾਬ ਪੁਲਿਸ ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ, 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 ਪੰਜਾਬ ਸਰਕਾਰ ਗੁੰਡਾਗਰਦੀ ਬੰਦ ਕਰੋ, ਧੱਕਾਸ਼ਾਹੀ ਬੰਦ ਕਰੋ।
ਇਹਨਾਂ ਵੀ ਸਾਰੇ ਬੈਠ ਕੇ ਫੇਰ ਇਹਨਾਂ ਨੂੰ ਵੀ ਸਮਝਾਉਂਦੇ ਆ। ਸਾਰੇ ਬੈਠੋ।
ਕਿਹੜਾ ਪਿੰਡ ਆ ਤੁਹਾਡਾ ਜੀ?
ਮਾਣਕੀ ਆ ਜੀ।
ਤੁਸੀਂ ਅੱਜ ਮੇਨ ਚੌਂਕ ਵਿੱਚ ਖੜੇ ਹੋ।
ਹਾਂਜੀ।
ਅੱਗੇ ਤੁਹਾਡੇ ਪੋਸਟਰ ਹੈ, ਕਬੱਡੀ ਖਿਡਾਰੀ ਲਿਖਿਆ ਹੋਇਆ।
ਹਾਂਜੀ।
ਕੀ ਮਾਮਲਾ ਜੀ, ਧਰਨਾ ਲਾਇਆ?
ਮੈਂ ਧਰਨਾ ਜੀ ਇਹ ਲਾਇਆ, ਮੇਰਾ ਪੋਤਾ ਗਿਆ ਸੀ ਸੇਵਾ ਕਰਨ ਵਾਸਤੇ, ਸਾਡੇ ਨਗਰ ਕੀਰਤਨ ਨਿਕਲਣਾ ਸੀ ਤੇ ਚਲੋ ਕੋਈ ਬੰਦਾ ਗਲਤ ਨਾਲ ਰਲ ਗਿਆ ਤਾਂ ਦੂਜਿਆਂ ਨੂੰ ਤਾਂ ਨਹੀਂ ਮਾਰਨਾ, ਜਿਹੜਾ ਉਹਨਾਂ ਨੂੰ ਬੰਦਾ ਮਾਰਨਾ ਸੀ ਉਹਨੂੰ ਪਰੇ ਖਿੱਚ ਲੈਂਦੇ, ਠੀਕ ਹੈ। ਉਹਨੂੰ ਨਜਾਇਜ਼ ਮਾਰਿਆ ਯਾਰ ਮੇਰੇ ਪੋਤੇ ਨੂੰ। ਕੋਈ ਮੇਰਾ ਪੋਤਾ ਨਸ਼ਾ ਕਰਦਾ ਨਹੀਂ, ਕੋਈ ਮੇਰੇ ਪੋਤੇ ਨੇ ਕਦੇ ਦਾਰੂ ਸਿੱਕਾ ਕਦੇ ਨਹੀਂ ਪੀਤਾ। ਉਹ ਆਪਣਾ ਕਬੱਡੀ ਵੀ ਖੇਡਦਾ ਸੀ, ਉਹਦੇ ਸ਼ੌਂਕੀਆ ਤੌਰ 'ਤੇ ਕਬੂਤਰ ਵੀ ਰੱਖੇ ਸੀ, ਘਰੇ ਰਹਿੰਦਾ ਸੀ। ਉਹ ਐਂ ਕਹਿੰਦਾ ਸੀ ਵੀ ਮੈਂ ਮੰਮੀ ਸ਼ੌਂਕ ਲੈਣਾ, ਐਸ਼ ਕਰਨੀ ਆ ਤੁਹਾਡੇ ਸਿਰ 'ਤੇ।
ਕਬੱਡੀ ਖਿਡਾਰੀ ਕਰਦਾ ਸੀ, ਕੋਈ ਪੋਸਟਰ ਲਿਖਿਆ ਹੋਇਆ।
ਹਾਂਜੀ, ਦੋ ਤਿੰਨ ਸਾਲ ਹੋ ਗਏ, ਜਿੱਥੇ ਖੇਲ ਗਏ ਉੱਥੇ ਵੀ ਪਤਾ ਕਰ ਲਿਓ।
ਤੇ ਹੁਣ ਤੁਸੀਂ ਕਿਵੇਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਮੈਨੂੰ ਉਹ ਚਾਰੇ ਸਾਹਮਣੇ ਚਾਹੀਦੇ, ਉਹਦੇ ਪਰਿਵਾਰ ਬੇਸ਼ੱਕ ਨਾ ਫੜਨ, ਉਹਨਾਂ ਨੂੰ ਚਾਰਾਂ ਨੂੰ ਮੈਨੂੰ ਗ੍ਰਿਫਤਾਰ ਦਿਖਾਉਣ।
ਤੇ ਧਰਨਾ ਕਦੋਂ ਤੱਕ ਚੱਲੂਗਾ?
ਚਾਹੇ ਦੱਸਦੇ ਚੱਲ ਜਾਵੇ, ਕੀੜੇ ਪੈ ਜਾਣਗੇ ਤਾਂ ਕੀ ਗੱਲ ਆ, ਮਰ ਤਾਂ ਗਿਆ, ਉਹ 'ਚ ਕੀ ਮਿੱਟੀ ਆ।
ਹੁਣ ਤਾਂ ਸੰਸਕਾਰ ਵੀ ਨਹੀਂ ਹੋਇਆ ਉਹਦਾ।
ਨਹੀਂ ਹੋਇਆ, ਪੋਸਟ ਨਾ ਕੁਛ ਨਹੀਂ ਹੋਇਆ। ਅਸੀਂ ਕੋਈ ਪੈਸਿਆਂ ਦੇ ਭੁੱਖੇ ਨਹੀਂ, ਪੁਲਿਸ ਵਾਲਿਆਂ ਵਾਂਗੂ ਪਾ ਲਈਏ ਤੇ ਪੈਸੇ।
ਗਰੀਬ ਮੰਗ ਕੇ ਖਾ ਲਾਂਗੇ,
ਗਰੀਬ ਮੰਗ ਕੇ ਖਾ ਲਾਂਗੇ, ਪਰ ਮੈਂ ਕੱਖ ਖੋ ਮੈਂ ਕੱਖ ਖੋਟ ਕੇ ਗੁਜ਼ਾਰਾ ਕਰਦੀ ਹਾਂ। ਮੇਰਾ ਪੋਤਾ ਕਹਿੰਦਾ ਸੀ ਦਾਦੀ ਛੱਡ ਦੇ, ਮੈਂ ਆਪਣੇ ਪੋਤੇ ਦੇ ਕਰਕੇ ਦੁੱਧ ਰੱਖਦੀ ਸੀ ਘਰ, ਹੁਣ ਵੀ ਦਸ ਕਿਲੋ ਦੁੱਧ ਮੇਰੇ ਘਰ।
ਕਰ।
ਘਰ ਸਾਡਾ ਉਜਾੜ ਕੇ ਰੱਖਤਾ ਉਹਨਾਂ ਨੇ।
ਸਾਡੇ ਮੁੰਡੇ ਦਾ ਕਸੂਰ ਦੱਸਣ ਸਾਨੂੰ ਕੀ ਆ?
ਇੱਕ ਪੰਜ ਪੈਸੇ ਦਾ ਨਸ਼ਾ ਕਰਦਾ ਤਾਂ ਅਸੀਂ ਕਹਿੰਦੇ ਵੀ ਦੇਣਦਾਰ ਹੋਵਾਂਗੇ, ਕੋਈ ਕਿਸੇ ਉਹਦੇ ਤੇ ਬਲੇਮ ਹੋਵੇ, ਕੋਈ ਉਹਦੇ ਐਫ ਆਈ ਦਰਜ ਹੋਵੇ। ਇੱਥੇ ਪੇ- ਪੇਪਰਾਂ 'ਚ ਉਹਦੇ ਐਫ ਆਈ ਆਰ ਦਰਜ ਹੈ ਜੀ, ਉਹਦੇ ਕ੍ਰਿਮੀਨਲ ਸੀ। ਦੱਸੋ ਸਾਨੂੰ ਪਤਾ ਕਿਹੜਾ ਕ੍ਰਿਮੀਨਲ ਸੀ ਉਹ?
ਕੋਈ ਕੇਸ ਦਿਖਾਉਣ ਉਹਦੇ
ਕੋਈ ਇੱਕ ਵੀ ਕਰ ਲੈਣਾ, ਬੱਚਾ ਕਦੇ ਗਲਤ ਲਾਈਨ 'ਚ ਵੀ ਪਿਆ ਹੋਵੇ। ਆਹ ਦੇਖ ਲਾ, ਆਹ ਦੇਖ ਲਾ ਮਾੜਾ।
ਮੇਰਾ ਨਾਮ ਰਮਨ ਹੈ ਜੀ। ਮੇਰਾ ਨਾਮ ਰਮਨ ਹੈ। ਮੇਰੇ ਭਰਾ ਦੀ ਡੈਥ ਹੋ ਗਈ। ਮੈਂ ਉਹਦੀ ਛੋਟੀ ਭੈਣ ਆ। ਮੇਰੇ ਤੋਂ ਛੋਟਾ ਸੀ, ਦੋ ਭੈਣਾਂ ਦੋ ਭਰਾ ਆ। ਹਾਂਜੀ, ਅਸੀਂ ਕੁਛ ਨਹੀਂ ਚਾਹੁੰਦੇ, ਅਸੀਂ ਬਸ ਇਨਸਾਫ ਚਾਹੁੰਦੇ ਹਾਂ। ਅੱਜ ਮੇਰੇ ਭਰਾ ਨਾਲ ਏਦਾਂ ਹੋਇਆ, ਕੱਲ੍ਹ ਨੂੰ ਕਿਸੇ ਦੇ ਭਰਾ ਨਾਲ ਵੀ ਹੋ ਸਕਦਾ। ਅਸੀਂ ਨਹੀਂ ਚਾਹੁੰਦੇ ਕਿਸੇ ਦਾ ਭਰਾ ਜਾਂ ਕਿਸੇ ਦਾ ਮਾਂ ਦਾ ਪੁੱਤ ਮਰੇ। ਸਾਡੇ ਭਰਾ ਦੀ ਕੋਈ ਗਲਤੀ ਨਹੀਂ, ਸਾਨੂੰ ਉਹਦੇ ਸਿਰ 'ਤੇ ਆਸਰਾ ਸੀ। ਇਸ ਕਰਕੇ ਸਾਡੇ ਤੋਂ ਛੋਟਾ ਪਰ ਵੱਡਾ ਤਾਂ ਹੈਗਾ ਸਾਡੇ ਘਰ 'ਚ। ਅਸੀਂ ਚਾਰ ਭੈਣ ਭਰਾ ਜੀ। ਹਾਂਜੀ, ਉਹ ਕਬੱਡੀ ਖੇਡਦਾ ਸੀ, ਕਦੇ ਕਦੇ ਕਿਸੇ ਬਿਲਡਿੰਗ ਵਾਲੇ ਦਾ ਕਿਸੇ ਹੋਰ ਨਾਲ ਦਿਹਾੜੀ ਲਾਉਣ ਲੱਗ ਜਾਂਦਾ, ਚਲੇ ਜਾਂਦਾ ਸੀਗਾ ਜੀ। ਹਾਂਜੀ, ਅਸੀਂ ਕਿਸੇ ਤੋਂ ਮੰਗ ਕੇ ਨਹੀਂ ਖਾਂਦੇ, ਕੋਈ ਗਲਤ ਕੰਮ ਨਹੀਂ ਕਰਦਾ ਜੀ। ਉਹ ਮਿਹਨਤ ਕਰਦਾ, ਪੂਰਾ ਪਿੰਡ ਗਵਾਹ ਆ, ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ ਹੋ। ਵੀ ਸਾਨੂੰ ਕੁਛ ਨਹੀਂ ਪਤਾ ਹੈਗਾ। ਅਸੀਂ ਤਾਂ ਆਪ ਹੀ ਸੋਚ ਦੇਖ ਕੇ ਹੈਰਾਨ ਹੋ ਗਏ ਵੀ ਇਹ ਸਾਡੇ ਨਾਲ ਕਿੰਨਾ ਵੱਡਾ ਹੋ ਗਿਆ, ਵੀ ਕਦੇ ਜ਼ਿੰਦਗੀ 'ਚ ਅਸੀਂ ਸੋਚਿਆ ਨਹੀਂ। ਅਸੀਂ ਬਸ ਇਹੀ ਅਰਦਾਸ ਕਰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ। ਜੇ ਐਮ ਐਲ ਏ ਮੇਰੀ ਵੀਡੀਓ ਦੇਖਦਾ, ਜੇ ਉਹਨੂੰ ਲੱਗਦਾ ਵੀ ਕਿਸੇ ਭੈਣ ਦਾ ਦੁੱਖ ਦੇਖਦਾ ਪਿਆ, ਤਾਂ ਸਾਡੇ ਸਾਹਮਣੇ ਆ ਕੇ ਸਾਨੂੰ ਇਨਸਾਫ ਦਿਵਾਵੇ। ਨਹੀਂ ਕਿਸੇ ਦਾ ਦਿਲ ਨਹੀਂ ਕਰਦਾ ਰੋਡ 'ਤੇ ਆ ਕੇ ਬੈਠਣ ਨੂੰ। ਅਸੀਂ ਬੈਠੇ, ਸਾਡਾ ਦਿਲ ਸਾਨੂੰ ਪਤਾ ਅਸੀਂ ਕਿਵੇਂ ਬੈਠੇ ਹਾਂ, ਸਿਰਫ ਸਾਡੀ ਮਾਂ ਦੇ ਦੁੱਖ ਕਰਕੇ। ਅਸੀਂ ਨਹੀਂ ਚਾਹੁੰਦੇ ਕੁਛ ਵੀ, ਸਾਨੂੰ ਬਸ ਇਹ ਸਾਡਾ ਇਨਸਾਫ ਦਿਵਾਵੇ। ਜਿੱਥੇ ਉਹ ਮੁੰਡੇ ਨੇ ਉਹਨਾਂ ਨੂੰ ਜਾਂ ਤਾਂ ਤੁਸੀਂ ਗ੍ਰਿਫਤਾਰ ਕਰ ਦਿਓ, ਨਹੀਂ ਸਾਡੇ ਸਾਹਮਣੇ ਲਿਆ ਦਿਓ। ਅਸੀਂ ਬਸ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਹਾਂ ਤੁਹਾਡੇ ਸਾਹਮਣੇ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਰਜਿੰਦਰ ਸਿੰਘ ਨਾਮ ਜੀ, ਪਿੰਡ ਮਾਣਕੀ ਤੋਂ ਆਇਆ।
ਮੇਨ ਚੌਂਕ ਵਿੱਚ ਤੁਸੀਂ ਧਰਨਾ ਲਗਾਇਆ।
ਅਸੀਂ ਮੇਰੇ ਬੱਚੇ ਖਾਤਰ, ਮੇਰੇ ਬੱਚੇ ਦੀ ਗੋਲੀ ਮਾਰ ਕੇ ਹੱਤਿਆ ਕਰਤੀ, ਦੋਸ਼ੀ ਅਜੇ ਤੱਕ ਫੜੇ ਨਹੀਂ ਗਏ। ਅਸੀਂ ਉਹਦੇ ਇਨਸਾਫ ਲਈ ਮੰਗ ਕਰਨ ਆਏ ਹਾਂ, ਉਹਨੂੰ ਸਾਨੂੰ ਇਨਸਾਫ ਮਿਲਣਾ ਚਾਹੀਦਾ, ਦੋਸ਼ੀਆਂ ਦੀ ਪਕੜ ਹੋਣੀ ਚਾਹੀਦੀ ਆ।
ਇਹ ਕਦੋਂ ਹੋਈ ਹੈ ਮੌਤ, ਕਿਵੇਂ ਕਤਲ ਹੋਇਆ, ਕੀ ਗੱਲ?
ਸਾਡੇ ਮੁੰਡੇ ਚੌਂਕ ਦੇ ਝਾੜੂ ਜੰਗਲ ਕਿਤੇ ਨਿਕਲ ਗਿਆ, ਝਾੜੂ ਉੱਥੇ ਮਾਰ ਕੇ ਬਹਿ ਗਏ ਚੌਂਕ ਤੇ, ਉੱਥੇ ਆ ਕੇ ਮੁੰਡੇ ਗੋਲੀਆਂ ਮਾਰ ਕੇ ਲੰਘ ਗਏ। ਸਾਡੀ ਕਿਸੇ ਨਾਲ ਕੋਈ ਰੰਜਿਸ਼ ਨਹੀਂ ਮੁੰਡੇ ਦੀ, ਕੋਈ ਕਿਸੇ ਨਾਲ ਲੜਾਈ ਝਗੜਾ ਨਹੀਂ ਹੈਗਾ, ਕੋਈ ਸਾਡੇ ਮੁੰਡੇ ਦਾ ਕੋਈ ਪਰਚਾ ਨਹੀਂ ਹੈਗਾ।
ਤੁਹਾਡੇ ਹੱਥਾਂ ਦੇ ਪੋਸਟਰ ਫੜੇ ਹੋਏ ਨੇ ਕਬੱਡੀ ਖਿਡਾਰੀ।
ਮੇਰਾ ਮੁੰਡਾ ਇੱਕ ਇਹੀ ਕਮਾਉਣ ਵਾਲਾ ਸੀਗਾ ਜੀ, ਇਹੀ ਮਾਰਦਾ ਉਹਨੇ।
ਦੋ ਮੇਰੇ ਬੱਚੇ ਕੁੜੀਆਂ ਨੇ।
ਇਹ ਮੁੰਡਾ ਸਾਡਾ ਹੀ ਕਬੱਡੀ ਖੇਡਦਾ ਸੀਗਾ।
ਇਹੀ ਕਬੱਡੀ ਖੇਡਦਾ, ਇਹੀ ਸਾਡਾ ਕਮਾਉਂਦਾ ਸੀਗਾ।
ਕਬੱਡੀ ਖੇਡਦਾ ਸੀ?
ਕਬੱਡੀ ਖੇਡਦਾ ਸੀਗਾ ਜੀ, ਮਿਹਨਤ ਮਜ਼ਦੂਰੀ ਵਾਲਾ ਬੰਦਾ ਸੀਗਾ ਜੀ।
ਹਾਂਜੀ, ਕਬੱਡੀ ਖੇਡਦਾ ਜੀ।
ਸਾਰੇ ਘਰ 'ਚ ਇਹੀ ਕਮਾਉਣੇ ਵਾਲਾ ਸੀਗਾ ਜੀ।
ਉਮਰ ਕਿੰਨੀ ਕਿੰਨੀ ਸੀ?
ਬਾਈ ਸਾਲ ਦੇ ਉਮਰ ਸੀ।
ਬਾਈ ਸਾਲ ਦਾ ਸੀਗਾ ਜੀ।
ਕੀ ਕਹਿਣਾ ਕੀ ਚਾਹੁੰਦੇ ਹੋ?
ਸਾਡੇ ਕੋਈ ਪੁਲਿਸ ਪ੍ਰਸ਼ਾਸਨ ਨਾ ਪੁਲਿਸ ਦਾ ਵੀ ਸਾਡੀ ਮਦਦ ਕਰ ਰਿਹਾ ਕੋਈ।
ਸਰ, ਇਹਦੀ
ਹਾਲੇ ਕੋਈ ਦੋਸ਼ੀ ਗ੍ਰਿਫਤਾਰ ਨਹੀਂ ਹੋਇਆ?
ਕੋਈ ਦੋਸ਼ੀ ਗ੍ਰਿਫਤਾਰ ਨਹੀਂ ਹੋਇਆ ਜੀ, ਨਾ ਫੜ ਰਹੇ ਨੇ, ਕੁਛ ਨਹੀਂ, ਕੋਈ ਰੰਜਿਸ਼ ਕੁਛ ਨਹੀਂ।
ਕਿਸੇ ਨਾਲ ਕੋਈ ਰੰਜਿਸ਼ ਨਹੀਂ ਸੀਗੀ, ਕਿਸੇ ਨਾਲ ਕੋਈ ਲ- ਲੜਾਈ ਨਹੀਂ ਸੀ, ਕੋਈ ਝਗੜਾ ਨਹੀਂ ਸੀਗਾ ਜੀ।
ਸੰਸਕਾਰ ਹੋ ਗਿਆ ਉਹਦਾ ਜਾਂ
ਸੰਸਕਾਰ ਕੁਝ ਨਹੀਂ ਕੀਤਾ ਜੀ।
ਸੰਸਕਾਰ ਕਦੋਂ ਹੋਊਗਾ? ਜਦੋਂ ਇਹਨੇ ਚਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ
ਪ੍ਰਸ਼ਾਸਨ ਸਾਨੂੰ ਧੱਕੇ ਨਾਲ ਕਹਿ ਰਿਹਾ।
ਜਿਵੇਂ ਤੁਸੀਂ ਧਰਨਾ ਲਾਇਆ,
ਸਾਨੂੰ ਪ੍ਰਸ਼ਾਸਨ ਕਹਿ ਰਿਹਾ ਵੀ ਤੁਹਾਨੂੰ ਵੀ ਪੋਸਟਮਾਰਟਮ ਕਰਾਓ, ਆਪਣਾ ਬੱਚਾ ਲਿਆਓ, ਵੀ ਅਸੀਂ ਦੋਸ਼ੀ ਫੜਾਂਗੇ। ਜਦ ਤੱਕ ਬੰਦਿਆਂ ਦੇ ਸਾਫ ਨਹੀਂ ਮਿਲਦਾ ਜੀ, ਬੱਚਾ ਨਹੀਂ ਲੈਣਾ।
ਧਰਨਾ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲੂਗਾ, ਜਦ ਤੱਕ ਧਰਨਾ ਚੱਲੂਗਾ ਜੀ।
ਅਸੀਂ ਧਰਨਾ ਲਾ ਕੇ ਇੱਥੇ ਹੀ ਬੈਠਾਂਗੇ, ਕੋਈ ਨਹੀਂ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਹੀ ਗੁਰਸ਼ਰਨ ਸਿੰਘ, ਇਹ ਮੇਰਾ ਫਰੈਂਡ ਸੀਗਾ ਮੁੰਡਾ। ਪਿੰਡ ਮੇਰਾ ਪਿੰਡ ਸੰਗਤਪੁਰਾ ਜੀ।
ਕਿਹੜਾ ਪਿੰਡ ਹੈ ਤੁਹਾਡਾ? ਤੁਸੀਂ ਇੱਥੇ ਧਰਨਾ ਲਾਇਆ ਹੋਇਆ ਮੇਨ ਚੌਂਕ ਦੇ ਵਿੱਚ, ਹੱਥ 'ਤੇ ਪੋਸਟਰ ਫੜਿਆ ਹੋਇਆ ਕਬੱਡੀ ਖਿਡਾਰੀ ਦਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ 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 ਸਰ, ਇਹ ਮੇਰਾ ਫਰੈਂਡ ਸੀਗਾ ਜੀ ਪਿੰਡ ਮਾਣਕੀ ਤੋਂ, ਤੇ ਘਰ 'ਚ ਇਹੀ ਕਮਾਉਣੇ ਵਾਲਾ ਸੀਗਾ ਤੇ ਮਿਹਨਤ ਮਜ਼ਦੂਰੀ ਕਰਦਾ ਸੀਗਾ ਜੀ। ਇਹਦੀ ਕਿਸੇ ਨਾਲ ਕੋਈ ਲਾਗ ਡਾਟ ਨਹੀਂ ਸੀ, ਕੋਈ ਰੰਜਿਸ਼ ਨਹੀਂ ਸੀ।
ਇਹ ਕਬੱਡੀ ਕਿੰਨੇ ਟਾਈਮ ਤੋਂ ਖੇਡਦਾ ਸੀ?
ਸਰ, ਇਹ ਛੋਟੇ ਹੁੰਦੇ ਸੀ ਸਕੂਲ ਟਾਈਮ ਤੇ ਕਬੱਡੀ ਖੇਡਦਾ ਸੀਗਾ ਜੀ। ਸਕੂਲ ਤੋਂ ਹੁਣ ਗਾਹਾਂ ਜਦੋਂ ਵੱਡੇ ਹੋ ਗਏ, ਟੂਰਨਾਮੈਂਟਾਂ ਤੇ ਖੇਡਣ ਲੱਗ ਗਿਆ ਜੀ। ਨਾਰਮਲ ਬਸ ਕੰਮ ਕਾਰ ਕਰਦਾ ਸੀ, ਕਬੱਡੀ ਖੇਡਦਾ ਸੀਗਾ ਜੀ।
ਕੀ ਲੱਗਦਾ ਸਾਰੀ ਘਟਨਾ ਵਿੱਚ ਕੀ ਗੱਲ ਹੋਈ?
ਸਰ, ਇਹਦਾ ਮੰਨ ਲਓ ਤੁਸੀਂ ਇਹ ਪਿੰਡ ਪ੍ਰੋਗਰਾਮ ਸੀਗਾ ਅੱਜ, ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਭਾਤ ਫੇਰੀ ਨਿਕਲਦੀਆਂ ਸੀਗੀਆਂ ਜੀ, ਨਗਰ ਕੀਰਤਨਾਂ। ਉਹ ਪਿੰਡ 'ਚ ਗੁਰਦੁਆਰਾ ਸਾਹਿਬ ਸੇਵਾ ਕਰਕੇ, ਜਿਵੇਂ ਆਮ ਆਪਾਂ ਪਿੰਡ 'ਚ ਬਹਿ ਜਾਂਦੇ ਆ, ਜਿਵੇਂ ਆਪਣੀ ਜਗ੍ਹਾ ਹੁੰਦੀ, ਸਾਰੇ ਬੈਠਦੇ ਆ, ਉੱਦਾਂ ਜਾ ਕੇ ਬੈਠੇ ਸੀਗੇ ਤੇ ਚਾਰ ਨੌਜਵਾਨ ਆਏ ਦੋ ਮੋਟਰਸਾਈਕਲਾਂ ਤੇ, ਅਣਪਛਾਤੇ ਬੰਦੇ, ਜਿਨ੍ਹਾਂ ਦੇ ਇਹਨਾਂ ਤੇ ਆ ਕੇ ਫਾਇਰਿੰਗ ਕੀਤੀ ਤੇ ਸਾਡੇ ਮੁੰਡੇ ਦੀ ਡੈਥ ਹੋ ਗਈ ਮੌਕੇ ਤੇ।
ਕਹਿਣਾ ਹੈ ਕਿ ਕੁੱਟਬਾਜ਼ੀ ਲੱਗਦੀ ਹੈ, ਇਹ ਹੈਗੀ ਸੱਚੀ ਗੱਲ ਹੈ?
ਪ੍ਰਸ਼ਾਸਨ ਸਰ ਕੁਝ ਨਹੀਂ ਕਰ ਰਿਹਾ ਜੀ।
ਸਾਡੇ ਤੇ ਦਬਾਅ
ਸਾਡੇ ਤੇ ਦਬਾਅ ਪਾ ਰਹੇ ਆ ਵੀ ਤੁਸੀਂ ਪੋਸਟਮਾਰਟਮ ਕਰਵਾਓ ਤੇ ਧਰਨਾ ਦੇ ਧਰਨਾ ਨਾ ਲਾਓ, ਵੀ ਧਰਨੇ ਬਾਅਦ ਚੋਂ ਲਾਇਓ, ਪਹਿਲਾਂ ਮੁੰਡੇ ਨੂੰ ਪੋਸਟਮਾਰਟਮ ਕਰਾ ਕੇ ਉਹਦੀ ਸੰਸਕਾਰ ਕਰ ਦਿਓ।
ਹੁਣ ਮੰਗ ਕੀ ਹੈ ਤੁਹਾਡੀ?
ਸਰ, ਸਾਨੂੰ ਇਨਸਾਫ ਚਾਹੀਦਾ ਜੀ।
ਧਰਨਾ ਕਦੋਂ ਤੱਕ ਲੱਗਿਆ ਰਹੂਗਾ?
ਧਰਨਾ ਜਦ ਤੱਕ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਜੀ, ਕੋਈ ਨਹੀਂ ਫੜ ਹੁੰਦਾ ਜੀ, ਕੋਈ ਨਹੀਂ ਫੜਿਆ ਗਿਆ ਹੁਣ ਤੱਕ ਜੀ।
ਸਰਕਾਰ ਤੋਂ ਮੰਗ ਕਰ।
ਲੱਗਿਆ ਹੋਇਆ ਪਿੰਡ ਮਾਣਕੀ ਵਾਸੀਆਂ ਨੇ ਲਗਾਇਆ ਹੋਇਆ ਕਿ ਦੋਸ਼ੀਆਂ ਦੀ ਮੰਗ ਨੂੰ ਲੈ ਕੇ।
ਇਹ ਇਹ ਨਹੀਂ ਸਾਡੇ ਕੋਲ। ਪਰਸੋਂ ਜਿਹੜੀ ਫਾਇਰਿੰਗ ਇੰਸੀਡੈਂਟ ਹੋਇਆ ਸੀ, ਪਰਸੋਂ ਹੀ ਅਸੀਂ ਐਫ I R number ਜਿਹੜੀ ਤਿੰਨ ਸੌ ਸੱਤ ਅੰਡਰ ਸੈਕਸ਼ਨ ਇੱਕ ਸੌ ਤਿੰਨ, ਇੱਕ ਸੌ ਨੌ ਵੀ ਐਨ ਐਸ, ਇੱਕ ਸੌ ਨੱਬੇ ਤੇ ਇੱਕ ਸੌ ਇਕਾਨਵੇਂ ਵੀ ਐਨ ਐਸ, ਪੱਚੀ ਚੁੰਜਾ ਨਾਲ ਪਰਚਾ ਦਰਜ ਕੀਤਾ ਸੀ ਚਾਰ ਬੰਦਿਆਂ ਦੇ ਖਿਲਾਫ ਤੇ ਇੱਕ ਨ- ਆ- ਆਪਣਾ ਨਾਮ ਨੂੰ ਖਿਲਾਫ। ਉਹਦੇ ਸੰਬੰਧੀ ਜਿਹੜੇ ਇਹਨਾਂ ਦੇ ਕੋਈ ਸਪੋਰਟਰ ਸੀ ਮੁਲਜ਼ਮਾਂ ਦੇ, ਪਨਾਹ ਦੇਣ ਨਾਲ ਇਹਨਾਂ ਨੂੰ ਤੇ ਪਨਾਹ ਵੀ ਦਿੰਦੇ, ਸ਼ੈਲਟਰ ਵੀ ਦਿੰਦੇ। ਅਸੀਂ ਦਸ ਬੰਦੇ ਜਿਹੜੇ ਆ ਖੰਨਾ ਪੁਲਿਸ ਨੇ ਜਿਹੜੇ ਅਰੈਸਟ ਕੀਤੇ ਆ। ਸਾਡੇ ਮਾਨਯੋਗ ਐਸਐਸਪੀ ਜੋਤੀ ਯਾਦਵ ਵੈਦ ਜੀ ਵੱਲੋਂ ਤੇ ਐਸਪੀਡੀ ਪਵਨ ਜੀ ਜੀ ਵੱਲੋਂ ਸਾਡੀਆਂ ਸੱਤ ਪਾਰਟੀਆਂ ਜਿਹੜੀਆਂ ਅੱਡ ਅੱਡ ਟਿਕਾਣਿਆਂ ਦੇ ਰੇਡ ਕਰਨ ਲਈ ਗਈਆਂ ਹੈ। ਅਸੀਂ ਇਹ ਪਰਿਵਾਰ ਨੂੰ ਇਹੀ ਗੱਲ ਦੱਸ ਰਹੇ ਆ ਵੀ ਜਿਹੜੇ ਅਸੀਂ ਦਸ ਬੰਦੇ ਕੱਲ੍ਹ ਦੇ ਅਸੀਂ ਅਰੈਸਟ ਕੀਤੇ ਆ, ਸਾਡੇ ਕੋਲ ਪੁਲਿਸ ਰਿਮਾਂਡ ਤੇ ਆ। ਜਿਹੜੇ ਮੁਲਜ਼ਮ ਆ, ਜਿਹੜੇ ਅਸਲੀ ਜਿਹੜੇ ਮੁਲਜ਼ਮ ਜਿਹੜੇ ਫਾਇਰਿੰਗ ਕਰਕੇ ਗਏ ਆ, ਛੇਤੀ ਹੀ ਕਾਬੂ ਕਰ ਲਏ ਜਾਣਗੇ, ਸਲਾਖਾਂ ਦੇ ਪਿੱਛੇ ਹੋਣਗੇ। ਕਿਸੇ ਨੂੰ ਵੀ ਕਾਨੂੰਨ ਨੂੰ ਹੱਥ ਲੈਣ ਦੀ ਅਸੀਂ ਇੱਥੇ ਅਲਾਉ ਨਹੀਂ ਕਰਾਂਗੇ।
ਤੇ ਪਰਿਵਾਰ ਤੇ ਮ੍ਰਿਤਕ ਦੇ ਪਰਿਵਾਰ ਦਾ ਇਹ ਵੀ ਗੱਲ ਕਹਿਣਾ ਕਿ ਉਦੋਂ ਤੱਕ ਵੀ ਨਾ ਪੋਸਟਮਾਰਟਮ ਹੋਣ ਦੇਣਾ, ਨਾ ਸੰਸਕਾਰ ਹੋਣ ਦੇਣਾ।
ਨਹੀਂ, ਅਸੀਂ ਇਹ ਪਰਿਵਾਰ ਨਾਲ ਇਹ ਸਲਾਹ ਕਰ ਰਹੇ ਹਾਂ, ਪਰਿਵਾਰ ਨੂੰ ਸਮਝਾ ਰਹੇ ਹਾਂ ਕਿਉਂਕਿ ਪੋਸਟਮਾਰਟਮ ਜਿਹੜਾ ਉਹ ਵੀ ਜ਼ਰੂਰੀ ਆ, ਨਹੀਂ ਤਾਂ ਪੋਸਟਮਾਰਟਮ ਜਿੰਨਾ ਡਿਲੇ ਹੁੰਦਾ, ਉਹਦੇ ਨਾਲ ਕੋਈ ਐਵੀਡੈਂਸ ਵੀ ਜਿਹੜੀ ਆ ਵੀਕ ਹੁੰਦੀ।